ਇੰਜੀਨੀਅਰਿੰਗ ਕਾਲਜ ਯੂਨੀਵਰਸਿਟੀ ਉਹਦੇ ਖੂਬਸੂਰਤ ਇਸ ਆਡੀਟੋਰੀਅਮ ਦੇ ਵਿੱਚ ਅੱਜ ਹੈਲਥ ਡਿਪਾਰਟਮੈਂਟ ਤੇ ਨਿਆਂ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਪੋਸਟਾਂ ਤੇ ਆਪਣੇ ਨਿਯੁਕਤੀ ਪੱਤਰ ਲੈਣ ਲਈ ਆਏ, ਜਾਂ ਕਹਿ ਲਓ ਕਿ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਆਏ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ, ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ, ਸਾਡੇ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਐਮਐਲਏ ਸਾਹਿਬਾਨ, ਨਾਭੇ ਤੋਂ ਐਮਐਲਏ, ਘਨੌਰ ਤੋਂ ਐਮਐਲਏ, ਸਮਾਣੇ ਤੋਂ ਐਮਐਲਏ, ਪਟਿਆਲਾ ਸ਼ਹਿਰੀ ਤੋਂ ਐਮਐਲਏ, ਸ਼ਤਰਾਣੇ ਤੋਂ ਐਮਐਲਏ। ਜਿਸ ਤਰ੍ਹਾਂ ਮੈਡਮ ਨੇ ਕਿਹਾ ਸੀਗਾ ਕਿ ਜਿਹੜੇ ਮਰਜ਼ੀ ਹਲਕੇ ਦਾ ਨਾਂ ਲੈ ਲਓ, ਮਤਲਬ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਲੋਕਤਾਂਤਰਿਕ ਤਰੀਕੇ ਨਾਲ ਬਹੁਤ ਭਾਰੀ ਗਿਣਤੀ 'ਚ ਆਮ ਲੋਕਾਂ ਨੂੰ ਜਿਹੜਾ ਮਾਣ ਬਖਸ਼ਿਆ। ਸਾਡਾ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰ ਸਾਹਿਬਾਨ ਮਨਦੀਪ ਸਿੱਧੂ ਜੀ, ਲੋਕਲ ਪਟਿਆਲਾ ਪੁਲਿਸ, ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਸਾਹਿਬਾ, ਵੱਖ-ਵੱਖ ਅਹੁਦਿਆਂ ਤੇ ਪਾਰਟੀ ਦੇ ਵੀ ਜਿਹੜੇ ਚੇਅਰਮੈਨ ਜਾਂ ਕਿਸੇ ਵੀ ਅਹੁਦੇ ਤੇ ਕੰਮ ਕਰ ਰਹੇ ਸਾਰੇ ਜਿੰਨੇ ਪਤਵੰਤੇ ਸੱਜਣ ਜਾਂ ਸਟੂਡੈਂਟ ਕੁਝ ਵੈਸੇ ਵੀ ਆਏ ਹੋਣੇ, ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਵੀ ਕਰਦਾ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਬਹੁਤ-ਬਹੁਤ ਮੁਬਾਰਕਬਾਦ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਮੈਂ ਦੋ ਚਾਰ ਗੱਲਾਂ ਕਰੂੰਗਾ ਬਸ। ਅੱਜ ਨੌਕਰੀ ਲੈਣ ਦਾ ਦਿਨ ਹੈ। ਅਸਲ 'ਚ ਇਹ ਨੌਕਰੀਆਂ ਕਾਫੀ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ, ਬੜੇ ਲੇਟ ਆ। ਜਿਸ ਤਰ੍ਹਾਂ ਭੈਣ ਨੇ ਕਿਹਾ ਕਿ ਸੋਲਾਂ ਸਾਲ ਹੋ ਗਏ, ਮਤਲਬ ਕਦੇ ਆਹ ਪੇਪਰ ਦਿੱਤਾ, ਕਦੇ ਆਹ ਪੇਪਰ ਦਿੱਤਾ, ਮਤਲਬ ਹੁਣ ਤੱਕ ਤਰੱਕੀਆਂ ਹੋ ਕੇ ਪਤਾ ਨਹੀਂ ਕਿੱਥੇ ਚਲੇ ਜਾਣਾ ਚਾਹੀਦਾ ਸੀ। ਤਾਂ ਲੇਟ ਆ ਪਹਿਲਾਂ ਹੀ, ਪਰ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਹੁਣ ਡਬਲ ਮਿਹਨਤ ਕਰ ਲਾਂਗੇ ਤਾਂ ਐਵਰੇਜ ਠੀਕ ਕਰ ਲਾਂਗੇ, ਉਹੀ ਜਿਹੜੀ ਜੇ ਥੋੜਾ ਜਿਹਾ ਪਿੱਛੇ ਰਹਿ ਗਏ ਤਾਂ ਕੋਈ ਗੱਲ ਨਹੀਂ, ਡਬਲ ਮਿਹਨਤ ਕਰ ਲਾਂਗੇ। ਸਰਕਾਰ ਵੱਲੋਂ ਓਪਰਚੁਨਿਟੀਜ਼ ਦੇਣ ਦੇ ਵਿੱਚ ਕੋਈ ਕਮੀ ਨਹੀਂ ਰਹੂਗੀ। ਤੁਸੀਂ ਪੇਪਰ ਦੇਣ ਵਾਲੇ ਬਣੋ ਬਸ, ਤੁਸੀਂ ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਨੰਬਰ ਲਓ, ਕੋਈ ਇੱਕ ਪੈਸਾ ਨਹੀਂ ਲੱਗੂਗਾ, ਕੋਈ ਸਿਫਾਰਿਸ਼ ਨਹੀਂ ਲੱਗੂਗੀ। ਤੁਸੀਂ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਆ ਜਿਹੜੀ ਅੱਜ ਨੌਕਰੀ ਹੈ, ਇਹ ਇਹਨੂੰ ਤੁਸੀਂ ਪਹਿਲੀ ਜਾਂ ਆਖਰੀ ਨਾ ਸਮਝਿਓ, ਹਜੇ ਹੋਰ ਤਰੱਕੀਆਂ ਬਹੁਤ ਕਰਨੀਆਂ ਨੇ। ਔਰ ਦਫ਼ਤਰ ਦੇ ਵਿੱਚ ਜਿੱਥੇ ਬੈਠੋਗੇ ਆਪਣੀ ਅਹਿਮੀਅਤ ਬਣਾਉਣੀ ਹੈ, ਦਫ਼ਤਰ ਦੇ ਵਿੱਚ ਆਪਣਾ ਇੱਕ ਮੁਕਾਮ ਬਣਾਉਣਾ ਹੈ।
ਕਿ ਤੁਹਾਨੂੰ ਜਦੋਂ ਦਫ਼ਤਰ ਜਾਓ ਤਾਂ ਲੱਗੇ ਕਿ ਹਾਂ, ਇੱਕ ਦਫ਼ਤਰ ਦਾ ਹਿੱਸਾ ਨੇ, ਜੇ ਦਫ਼ਤਰ ਨਾ ਆਓ ਤਾਂ ਲੱਗੇ ਕਿ ਅੱਜ ਦਫ਼ਤਰ 'ਚ ਕੁਝ ਘੱਟ ਹੈ। ਮੈਂ ਐਗਜ਼ਾਮਪਲ ਦਿੰਨਾ, ਐਲਨ ਮਸਕ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਅੰਗਰੇਜ਼ ਕੁੜੀ ਕੰਮ ਕਰਦੀ ਸੀ। ਉਹ ਰਿਜ਼ਾਈਨ ਲੈ ਕੇ ਆ ਗਈ, ਅਸਤੀਫਾ ਲੈ ਕੇ ਆ ਗਈ ਉਹਦੇ ਕੋਲੇ। ਕਹਿੰਦੀ ਮੈਂ ਰਿਜ਼ਾਈਨ ਕਰਨਾ ਜੀ, ਮੈਂ ਤੁਹਾਡੇ ਦਫ਼ਤਰ 'ਚ ਕੰਮ ਕਰਦੀ ਹਾਂ। ਉਹ ਕਹਿੰਦਾ ਅੱਛਾ। ਉਹ ਕਹਿੰਦਾ ਠੀਕ ਹੈ, ਇਹਨੂੰ ਰੱਖ ਦੇ ਇੱਥੇ, ਆ ਲੈ ਇੱਕ ਲੱਖ ਰੁਪਈਏ ਦਾ ਚੈੱਕ, ਇੱਕ ਲੱਖ ਡਾਲਰ ਦਾ, ਵਰਲਡ ਟੂਰ ਲਾਇਆ, ਪੂਰੇ ਵਰਲਡ ਦਾ ਟੂਰ ਕਰਿਆ, ਫਿਰ ਤੇਰੇ ਰਿਜ਼ਾਈਨ ਤੇ ਫੈਸਲਾ ਕਰਦੇ ਹਾਂ। ਉਹਨੇ ਆਖਿਆ ਲਾ ਵਧੀਆ ਕੰਮ ਬਣ ਗਿਆ, ਨਾਲੇ ਤਾਂ ਮੇਰਾ ਰਿਜ਼ਾਈਨ ਹੋ ਜਾਊਗਾ, ਨਾਲੇ ਮੈਨੂੰ ਆ ਪੈਸੇ ਮਿਲ ਗਏ। ਉਹ ਜਦੋਂ ਤਿੰਨ ਕੁ ਮਹੀਨਿਆਂ ਬਾਅਦ ਵਰਲਡ ਟੂਰ ਕਰਕੇ ਆਈ ਤਾਂ ਫਿਰ ਦੁਬਾਰਾ ਦਫ਼ਤਰ 'ਚ ਗਈ, ਕਹਿੰਦੀ ਜੀ ਮੈਂ ਰੈਜ਼ਿਗਨੇਸ਼ਨ ਦੇਣ ਆਈ ਸੀ ਤਿੰਨ ਮਹੀਨੇ ਪਹਿਲਾਂ, ਤੁਸੀਂ ਮੈਨੂੰ ਵਰਲਡ ਟੂਰ ਤੇ ਭੇਜਤਾ ਸੀ ਤੇ ਮੈਂ ਆ ਗਈ ਜੀ, ਹੁਣ ਦੱਸੋ। ਕਹਿੰਦਾ ਹਾਂ ਆ ਪਿਆ ਤੇਰਾ ਅਸਤੀਫਾ, ਅਸੈਪਟਡ, ਅਸਤੀਫਾ ਤੇਰਾ ਪ੍ਰਵਾਨ। ਉਹ ਕਹਿੰਦੀ ਜੀ ਐਕਸੈਪਟ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਤੇ ਮੈਨੂੰ ਤਿੰਨ ਮਹੀਨੇ ਵਰਲਡ ਟੂਰ ਤੇ ਭੇਜਿਆ ਲੱਖ ਡਾਲਰ ਦੇ ਕੇ, ਤੇ ਇਹਦਾ ਕੀ ਫਾਇਦਾ। ਉਹ ਕਹਿੰਦਾ ਅਸਲ 'ਚ ਜਿਸ ਦਿਨ ਤੂੰ ਰਿਜ਼ਾਈਨ ਕਰਨ ਆਈ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਹੈ। ਕਹਿੰਦਾ ਜੇ ਮੈਂ ਤੈਨੂੰ ਭੇਜਿਆ, ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ, ਦੋ ਚਾਰ ਦਿਨਾਂ 'ਚ ਹੀ ਦਫ਼ਤਰ 'ਚ ਤਰਥੱਲੀ ਵੱਜ ਜਾਣੀ ਸੀ ਵੀ ਉਹ ਆ ਨਹੀਂ ਰਹੀ ਜੀ, ਕੰਮ ਖੜਾ ਹੈ ਅੱਧਾ। ਕਹਿੰਦਾ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਕਿਸੇ ਨੇ ਪੁੱਛਿਆ ਹੀ ਨਹੀਂ ਤੂੰ ਆਈ ਹੈ ਜਾਂ ਨਹੀਂ ਆਈ ਹੈ। ਕਹਿੰਦਾ ਜਾ ਭਾਈ। ਸੋ ਇਹੋ ਜਿਹਾ ਕੀ ਫਾਇਦਾ ਹੋਇਆ? ਅਹਿਮੀਅਤ ਬਣਾਓ ਆਪਣੀ ਕੁਰਸੀ ਦੀ, ਆਪਣੀ ਕੰਮ ਦੀ, ਕਿ ਤੁਹਾਡੇ ਬਿਨਾਂ ਸਰੇ ਨਾ ਬਸ, ਕਿਉਂਕਿ ਤੁਸੀਂ ਕੁਰਸੀਆਂ ਤੇ ਬਹਿਣਾ ਹੈ, ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੇ ਤੁਹਾਡੇ ਕੋਲੇ ਆਉਣਾ ਹੈ। ਸੋ ਇਸ ਕਰਕੇ ਤੁਸੀਂ ਆਪ ਮਿਹਨਤ ਕੀਤੀ ਹੈ, ਸਵੇਰੇ ਉੱਠ ਕੇ ਮਿਹਨਤਾਂ ਕੀਤੀਆਂ, ਕਿਤੋਂ ਕੋਈ ਹੋਰ ਮਿਲਿਆ ਤੁਹਾਨੂੰ ਕਲੂ ਕਿ ਪਿਛਲੇ ਪੇਪਰ 'ਚ ਆਹ ਕੁਛ ਆਇਆ ਸੀ, ਉਹਨੂੰ ਯਾਦ ਕਰ ਲਓ, ਉਹ ਫਲਾਨੀ ਕਿਤਾਬ 'ਚੋਂ ਮਿਲਦਾ ਹੈ, ਉਹ ਫਾਰਮੂਲਾ ਦੇਖ ਲਓ। ਬਹੁਤ ਸਾਰੀਆਂ ਮਿਹਨਤਾਂ ਤੁਸੀਂ ਕੀਤੀਆਂ, ਉਹ ਤੁਹਾਨੂੰ ਹੀ ਪਤਾ ਹੈ। ਔਰ ਮਿਹਨਤ ਦਾ ਫਲ ਜਦੋਂ ਮਿਲਦਾ ਹੈ, ਉਹ ਕਿੰਨਾ ਕੁ ਮਿੱਠਾ ਹੁੰਦਾ ਉਹਦਾ ਵੀ ਤੁਹਾਨੂੰ ਹੀ ਪਤਾ। ਬਾਹਰੋਂ ਤਾਂ ਤਾੜੀਆਂ ਵੱਜ ਜਾਂਦੀਆਂ, ਵਧਾਈਆਂ ਦੇਣ ਆ ਜਾਂਦੇ, ਲੱਡੂ ਲੈ ਕੇ ਆਉਣਗੇ ਹੁਣ ਵੀ ਰਿਸ਼ਤੇਦਾਰ, ਦੋਸਤ, ਮਿੱਤਰ, ਪਰ ਜਿਹੜੇ ਸਫਲਤਾ ਦਾ ਲੱਡੂ ਹੈ ਉਹਦਾ ਜਿਹੜਾ ਮਿੱਠਾ ਹੈ ਉਹ ਕਿਸੇ ਡਾਕਟਰ ਨੇ ਹਜੇ ਤੱਕ ਚੈੱਕ ਨਹੀਂ ਕੀਤਾ ਕਿ ਉਹ ਕਿੰਨਾ ਕੁ ਮਿੱਠਾ ਹੁੰਦਾ, ਉਹਦੇ ਨਾਲ ਕਿੰਨੀ ਕੁ ਸ਼ੂਗਰ ਵੱਧਦੀ ਹੈ ਜਾਂ ਘਟਦੀ ਹੈ। ਸਫਲਤਾ ਜਿਹੜੀ ਹੈ, ਸਕਸੈਸ ਜਿਹੜੀ ਹੈ, ਹਾਂ ਸਕਸੈਸ ਜੇ ਰਾਤੋਂ ਰਾਤ ਮਿਲੀ ਹੋਵੇ ਫਿਰ ਜ਼ਿਆਦਾ ਦੇਰ ਨਹੀਂ ਰਹਿੰਦੀ। ਜੇ ਸਕਸੈਸ ਸਟਰਗਲ ਕਰਕੇ ਮਿਲੀ ਹੋਵੇ ਫਿਰ ਉਹਨੂੰ ਬੰਦਾ ਬਹੁਤ ਦੇਰ ਜਾਣ ਨਹੀਂ ਦਿੰਦਾ ਵੀ ਨਹੀਂ ਰੱਖਣਾ ਹੈ, ਮੈਂ ਬਹੁਤ ਮਿਹਨਤ ਕੀਤੀ ਹੈ ਇਸ ਕੰਮ ਵਾਸਤੇ।
ਕਈ ਹੈਗੇ ਆ, ਚਾਹੇ ਬਾਲੀਵੁੱਡ 'ਚ ਦੇਖ ਲਓ, ਚਾਹੇ ਪੋਲਿਟਿਕਸ 'ਚ ਦੇਖ ਲਓ, ਜਿਨ੍ਹਾਂ ਨੂੰ ਐਂ ਬਾਪੂ ਵਾਲਾ ਹੀ ਮਿਲ ਜਾਂਦਾ ਸਮਾਨ, ਫਿਰ ਜ਼ਿਆਦਾ ਦੇਰ ਨਹੀਂ, ਫਿਰ ਕਿੰਨਾ ਕੁ ਚਿਰ ਚੱਲਣਗੇ। ਦੋ ਕਿਸਮ ਦੇ ਬੰਦੇ ਹੁੰਦੇ ਆ ਹਰ ਫੀਲਡ ਦੇ ਵਿੱਚ, ਗਰਾਸ ਰੂਟਰ ਤੇ ਪੈਰਾਸ਼ੂਟਰ। ਫਰਕ ਸਿਰਫ ਇੰਨਾ ਕੁ ਹੈ, ਗਰਾਸ ਰੂਟਰ ਸਿਰਫ ਉੱਪਰ ਨੂੰ ਜਾ ਸਕਦੇ ਨੇ ਤੇ ਪੈਰਾਸ਼ੂਟਰ ਸਿਰਫ ਥੱਲੇ ਨੂੰ ਹੀ ਆ ਸਕਦੇ ਬਸ। ਸੋ ਅਸੀਂ ਤਾਂ ਗਰਾਸ ਰੂਟਰ ਹਾਂ, ਅਸੀਂ ਤਾਂ ਪਿੰਡਾਂ ਚੋਂ ਆਏ ਹਾਂ। ਮੈਨੂੰ ਪੱਤਰਕਾਰ ਕਹਿੰਦੇ, "आप इतनी ऊंचाई पे चले गए हैं।" मैंने कहा, "अच्छा जी, बताइए, डर नहीं लगता आपको?" मैं कहा, "किस बात का?" "कहीं नीचे आ गए तो?" ਮੈਂ ਕਿਹਾ, "ਜੀ, ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਇਆ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਇਦੋਂ ਥੱਲੇ ਹੋਰ ਜਾਵਾਂਗੇ ਕਿੱਥੇ ਹੁਣ?" ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਸਿਰਫ ਪਰਮਾਤਮਾ ਤੋਂ ਡਰ ਲੱਗਦਾ ਕਿ ਉਹ ਕੋਈ ਮਾਰ ਨਾ ਮਾਰੇ, ਬਲ ਬਖਸ਼ੇ, ਸਮੱਤ ਬਖਸ਼ੇ ਕਿ ਚੰਗੇ ਫੈਸਲੇ ਕਰਦੇ ਰਹੀਏ। ਪੱਤਰਕਾਰਾਂ ਨੇ ਮੈਨੂੰ ਕਿਹਾ, ਇੱਕ ਰੈਪਿਡ ਫਾਇਰ ਹੈ ਸਾਡਾ ਇੱਕ ਇੰਟਰਵਿਊ 'ਚ ਮੈਨੂੰ ਕਹਿੰਦੇ ਕਹਿੰਦੇ ਵੀ ਇਹਦੇ ਬਾਰੇ ਤੁਸੀਂ ਬੋਲਣਾ ਹੈ, ਕੁਝ ਪੋਲੀਟੀਸ਼ੀਅਨਾਂ ਦੇ ਨਾਮ ਲਵਾਂਗੇ, ਤੁਸੀਂ ਕੁਝ ਵੀ ਬੋਲਣਾ ਉਸੇ ਵੇਲੇ ਹੀ ਲਾਈਵ। ਮੈਂ ਕਿਹਾ, ਲੈ ਲਓ ਜੀ ਨਾਮ। ਕਹਿੰਦੇ ਜੀ, ਸੁਖਬੀਰ ਬਾਦਲ। ਮੈਂ ਕਿਹਾ ਜੀ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਬੋਲਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ ਜੀ ਇਹ। ਕਹਿੰਦੇ ਜੀ, ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ, ਮਹਿਲਾਂ 'ਚ ਰਹਿਣ ਵਾਲੇ ਬੰਦੇ ਆ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ ਜੀ। ਮੈਂ ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਜੀ। ਕਹਿੰਦੇ ਕਹਿੰਦੇ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਕਿਤੇ ਵੀ ਜੋੜ ਕੇ ਕੁਛ ਵੀ ਗੱਲ ਕਹਿ ਸਕਦੇ ਆ ਸਾਡੇ ਪ੍ਰਧਾਨ ਮੰਤਰੀ, ਤੇ ਨਾਲੇ ਕਹਿੰਦੇ ਗਾਰੰਟੀ ਦਿੱਤਾ ਹੂੰ। ਕਹਿੰਦੇ ਕਿਵੇਂ? ਮੈਂ ਕਿਹਾ ਜੀ, ਪਿੱਛੇ ਜੇ ਚੰਦਰਯਾਨ ਲਾਂਚ ਕਰਨ ਚਲੇ ਗਏ ਉੱਥੇ ਸ਼੍ਰੀ ਹਰੀਕੋਟਾ, ਇਸਰੋ ਨੇ ਲਾਂਚ ਕੀਤਾ ਨਾ ਚੰਦਰਯਾਨ ਤਿੰਨ। ਮੈਂ ਕਿਹਾ, ਮੈਂ ਵੀ ਸੁਣਨ ਲੱਗ ਗਿਆ ਵੀ ਅੱਜ ਲਾਈਵ ਸੁਣਾਂਗੇ, ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ ਬੋਲਣਗੇ। ਉੱਥੇ ਜਾ ਕੇ ਕਹਿੰਦੇ, "ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ।" ਮੈਂ ਸੋਚਿਆ, ਅੱਠਵੀਂ ਦਾ ਸਰਟੀਫਿਕੇਟ ਲੱਭਦਾ ਨਹੀਂ, ਇਸਰੋ ਨਾਲ ਕੀ ਲਿੰਕ ਹੋਇਆ? ਇਸਰੋ ਤਾਂ ਸਾਇੰਸ ਸੂੰਸ ਨਾਲ ਸੰਬੰਧਿਤ ਚੀਜ਼ਾਂ ਨੇ, ਇਹ ਹੁਣ ਨਾਤਾ ਜੋੜਨਗੇ ਕਿਵੇਂ? ਕਹਿੰਦੇ, ਜਦੋਂ ਮੈਂ ਪੜ੍ਹਦਾ ਸੀ ਸਕੂਲ 'ਚ, ਤੀਜੀ ਚੌਥੀ ਕਲਾਸ 'ਚ ਪੜ੍ਹਦਾ ਸੀ, ਪੜ੍ਹਾਈ ਵੱਲੋਂ ਮੇਰਾ ਹੱਥ ਤੰਗ ਹੀ ਸੀ, ਇਸ ਕਰਕੇ ਹਰੇਕ ਟੀਚਰ ਪਹਿਲਾਂ ਮੈਨੂੰ ਕਹਿੰਦਾ ਸੀ, "अब तू इसरो में बैठ, अब इसरो में, अब इसरो में, अब इसरो।" तो इसरो से मेरा पुराना नाता है।
ਸੋ ਆਪਾਂ ਇਸਰੋ ਵਾਲੇ ਨਹੀਂ ਬਣਨਾ ਯਾਰ, ਇੱਕੋ ਹੀ ਰੋ ਠੀਕ ਹੈ, ਉਸੇ 'ਚ ਬਹਿ ਕੇ ਪੜ੍ਹ ਸਕਦਾ ਬੰਦਾ ਜੇ ਪੜ੍ਹ ਪੜ੍ਹ ਪੜ੍ਹਨਾ ਹੋਵੇ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਨੇ ਕਿ ਤੁਮ ਕਭੀ ਇਸ ਰੋ ਵਾਲੇ, ਕਭੀ ਇਸ ਰੋ ਵਾਲੇ ਨਹੀਂ ਹੋ, ਇੱਕ ਹੀ ਰੋ ਵਾਲੇ ਹੋ। ਤੇ ਇੱਕ ਗੱਲ ਮੈਂ ਹੋਰ ਜ਼ਰੂਰੀ ਕਹਿਣੀ ਹੈ ਕਿ ਮੈਂ ਅਕਸਰ ਕਹਿਣਾ, ਜਿੱਥੇ ਵੀ ਮੈਂ ਨਿਯੁਕਤੀ ਪੱਤਰ ਵਗੈਰਾ ਵੰਡ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ। ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ ਪੀਆਈਐਲ ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ ਚੋਂ ਕਿ ਜਿਹੜੇ ਅੱਜ ਚਾਰ ਸੌ ਪਚਾਸੀ ਜਾਂ ਤੇਰਾਂ ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ। ਫਿਰ ਜੇ ਖਬਰਾਂ ਲਵਾਉਣੇ ਦਸ ਹਜ਼ਾਰ ਨੂੰ ਦਿੰਦੇ ਆਪਾਂ, ਤੇ ਕੋਰਟ ਚੋਂ ਕਲੀਅਰ ਹੈ, ਕੋਈ ਕੋਰਟ 'ਚ ਤਾਂ ਨਹੀਂ ਕੋਈ ਇਦਾਂ ਦਾ ਪੰਗਾ। ਉਹ ਕੱਲ ਨੂੰ ਤੁਸੀਂ ਦਫ਼ਤਰ ਜਾਣ ਦੀ ਬਜਾਏ ਵਕੀਲ ਦੇ ਦਫ਼ਤਰ 'ਚ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਫਿਰ ਸਟੇ ਸਟੇ ਲੱਗ ਗਈ ਜਾਂ ਕਿਸੇ ਨੇ ਪੀਆਈਐਲ ਪਾਤੀ। ਸੋ ਇਸ ਕਰਕੇ ਕਲੀਅਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਅੱਜ ਪੰਜਾਹ ਹਜ਼ਾਰ ਤੇ ਪਹੁੰਚ ਗਏ ਕਿ ਜਿਨ੍ਹਾਂ ਨੂੰ ਜਿਹੜੇ ਕਲੀਅਰ ਨੇ ਉਹਨਾਂ ਨੂੰ ਤਾਂ ਨੌਕਰੀਆਂ ਦੇਈਏ ਨਾ। ਸੋ ਅੱਜ ਇਹ ਵੀ ਗੱਲ ਮੈਂ ਕਹਿਣਾ ਚਾਹੂੰਗਾ, ਦੇਖੋ ਨਾ ਕਿਸੇ ਦਾ ਪੈਸਾ ਲੱਗਿਆ, ਨਾ ਕਿਸੇ ਦੀ ਸਿਫਾਰਿਸ਼, ਤੁਸੀਂ ਆਪ ਹੀ ਦੱਸਿਆ। ਹੁਣ ਤੁਸੀਂ ਵੀ ਡਿਸੀਜਨ ਮੇਕਿੰਗ ਚੇਅਰ ਤੇ ਬੈਠੋਗੇ, ਜਿਹੜੇ ਤੁਹਾਡੇ ਕੋਲੇ ਆਉਣਗੇ ਉਹ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਆਉਣਗੇ, ਅਰਦਾਸ ਕਰਕੇ ਆਉਣਗੇ, ਮੰਦਿਰ ਜਾ ਕੇ ਆਉਣਗੇ, ਮਸਜਿਦ ਜਾ ਕੇ ਆਉਣਗੇ, ਜਿੱਥੇ ਵੀ ਪੂਜਦੇ ਨੇ, ਨਾਲੇ ਵੀ ਕਹਿਣਗੇ, ਦੁਆ ਕਰਨਗੇ, ਅਰਦਾਸ ਕਰਨਗੇ ਕਿ ਪ੍ਰਮਾਤਮਾ ਜਿਹਦੇ ਕੋਲ ਅੱਜ ਚੱਲੇ ਆ ਤੇਰਾ ਹੀ ਬੰਦਾ ਹੋਵੇ ਬਸ, ਭਲਾ ਮਾਨਸ, ਮੇਰਾ ਅੱਜ ਕੰਮ ਬਣ ਜੇ, ਸਾਡੀ ਕਬੀਲਦਾਰੀ ਲੀਹ ਤੇ ਚੜ ਜੂਗੀ। ਤੇ ਜੇ ਤਾਂ ਤੁਸੀਂ ਉਹਨੂੰ ਵਧੀਆ ਵਧੀਆ ਤਰੀਕੇ ਨਾਲ ਡੀਲ ਕਰ ਲਿਆ ਵੀ ਕੋਈ ਗੱਲ ਨਹੀਂ ਬਜ਼ੁਰਗੋ, ਕੋਈ ਨਹੀਂ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਆਪੇ ਠੀਕ ਕਰ ਦੇਣਾ, ਤੁਸੀਂ ਇੱਥੇ ਬੈਠੋ ਪਾਣੀ ਪੀਓ, ਮੈਂ ਆਪੇ ਇੱਥੋਂ ਕਰਾਉਣਾ ਠੀਕ। ਫਿਰ ਤਾਂ ਰੱਬ ਦੀਆਂ ਦੁਆਵਾਂ ਤੁਸੀਂ ਲੈ ਲੀਆਂ। ਉਹ ਜਾ ਕੇ ਬੰਦਾ ਫਿਰ ਜਾਂਦਾ ਹੋਇਆ ਗੁਰਦੁਆਰੇ ਜਾਊਗਾ, ਤੇਰਾ ਹੀ ਬੰਦਾ ਸੀ, ਇਹਦੇ ਪਰਮਾਤਮਾ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਤੇ ਜੇ ਕਹਤਾ ਉਹ ਬਾਬਾ ਕੀ ਰੋਜ਼ ਬੁੱਧਵਾਰ ਨੂੰ ਮੂੰਹ ਚੱਕ ਕੇ ਆ ਜਾਣਾ, ਚਾਹ ਬਾਜਾ ਤੇਰਾ ਕੰਮ ਨਹੀਂ ਹੁੰਦਾ, ਫਿਰ ਸਮਝ ਲਓ ਤੁਸੀਂ ਰੱਬ ਦੀਆਂ ਦੁਆਵਾਂ ਮੋੜਤੀਆਂ। ਔਰ ਦੁਆਵਾਂ ਦੀ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ, ਪਤਾ ਨਹੀਂ ਕੀ ਕੀ ਮੋੜਤਾ, ਕਿੱਥੋਂ ਕੀ ਮੋੜਤਾ, ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਵੇ। ਰੱਬ ਆਪ ਥੋੜੀ ਆਉਂਦਾ ਹੁੰਦਾ, ਕੀ ਪਤਾ ਕਿਹਨੂੰ ਕਿਹੜੇ ਭੇਸ 'ਚ ਭੇਜਿਆ ਹੋਵੇ ਤੇ ਤੁਸੀਂ ਝਿੜਕ ਕੇ ਮੋੜਤਾ ਹੋਵੇ, ਤੇ ਫਿਰ ਸਮਝ ਲਓ ਪਤਾ ਨਹੀਂ ਤੁਸੀਂ ਕਿੱਡਾ ਖਜ਼ਾਨਾ ਮੋੜਤਾ। ਸੋ ਇਸ ਕਰਕੇ ਆਪਣੇ ਕੰਮ ਨੂੰ ਤਨਦੇਹੀ ਨਾ ਕਰੋ, ਮੁੱਲ ਜ਼ਰੂਰ ਪੈਂਦਾ। ਗੱਲ ਇਕੱਲੇ ਪੈਸੇ ਦੀ ਨਹੀਂ ਹੁੰਦੀ ਵੀ ਪੈਸੇ ਹੀ ਕਮਾਉਣੇ ਆ ਜਾਂ ਕੋਈ ਹੋਰ ਹੈ, ਗੱਲ ਹੈਗੀ ਹੈ ਵੀ ਤੁਸੀਂ ਕਿੰਨੀ ਤਨਦੇਹੀ ਨਾਲ ਕੰਮ ਕਰਦੇ ਹੋ। ਬਹੁਤ ਸਾਰੇ ਅਫਸਰ ਐਸੇ ਨੇ ਪੰਜਾਬ ਸਰਕਾਰ ਦੇ ਵਿੱਚ ਜਿਨ੍ਹਾਂ ਦੀ ਜੇ ਬਦਲੀ ਕਰ ਦਈਏ ਤਾਂ ਉੱਥੋਂ ਦੇ ਲੋਕ ਸਿਫਾਰਸ਼ਾਂ ਲੈ ਕੇ ਆਉਂਦੇ ਨੇ ਜੀ ਕਿਉਂ ਬਦਲੀ ਕਰਤੀ। ਤੇ ਬਹੁਤ ਸਾਰੇ ਇਹੋ ਜਿਹੇ ਵੀ ਨੇ ਵੀ ਇਹ ਤੋਂ ਖਹਿੜਾ ਛਡਾ ਦਿਓ ਜੀ, ਇਹਦੀ ਬਦਲੀ ਕਰ ਦਿਓ।
ਆਪਣੇ ਆਪਣੇ ਕਿਰਦਾਰ ਤੇ ਡਿਪੈਂਡ ਕਰਦਾ, ਠੀਕ ਹੈ ਨਾ? ਸੋ ਮੈਂ ਇੱਕ ਹੋਰ ਗੱਲ ਜਿਹੜੀ ਖਾਸ ਤੌਰ ਤੇ ਕਹੂੰਗਾ ਕਿ ਹੁਣ ਤੁਹਾਡੇ ਕੋਲ ਰਿਸ਼ਤੇਦਾਰ ਵੀ ਆਉਣਗੇ, ਦੋਸਤ ਮਿੱਤਰ ਵੀ ਆਉਣਗੇ ਵੀ ਕਿਵੇਂ ਨੌਕਰੀ ਮਿਲੀ ਹੈ ਤੁਹਾਨੂੰ, ਕਿਹੜਾ ਫਾਰਮ ਭਰਨਾ ਪੈਂਦਾ ਹੈ, ਕਿੰਨੀ ਫੀਸ ਲੱਗਦੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਦੱਸ ਦਿਓ ਉਹਨਾਂ ਨੂੰ ਕਿਰਪਾ ਕਰਕੇ। ਇਹ ਨਾ ਕਹੋ ਵੀ ਤੁਸੀਂ ਕੀ, ਨਹੀਂ ਤਾਂ ਇਹ ਵੀ ਬਣ ਜੂ। ਕੁਛ ਨਹੀਂ ਹੁੰਦਾ, ਉਹਨੂੰ ਵੀ ਬਣ ਲੈਣ ਦਿਓ। ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ, ਉਹਨੂੰ ਵੀ ਬਣ ਲੈਣ ਦਿਓ। ਨਹੀਂ ਤਾਂ ਕੀ ਹੈ, ਉਹ ਕੋਈ ਚੂਹਾ ਸੀ, ਜੁਐਲਰੀ ਦੀ ਸ਼ਾਪ ਚਲਾ ਗਿਆ, ਇੱਕ ਹੀਰਾ ਨਿਗਲ ਗਿਆ। ਦੁਕਾਨਦਾਰ ਦੇ ਸਾਹਮਣੇ ਹੀਰਾ ਨਿਗਲ ਗਿਆ। ਦੁਕਾਨਦਾਰ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਖੁੱਡ 'ਚ ਵੜ ਗਿਆ। ਖੁੱਡ ਪੱਟੀ ਤਾਂ ਥੱਲੇ ਸੌ ਡੇਢ ਸੌ ਚੂਹਾ ਬੈਠਾ। ਉਹ ਦੁਕਾਨਦਾਰ ਜਿਹੜਾ ਸੀ ਸੁਨਿਆਰਾ, ਉਹ ਕਹਿੰਦਾ ਮੈਂ ਜੌਹਰੀ ਹਾਂ, ਮੈਂ ਹੀਰੇ ਤਾਂ ਪਛਾਣ ਲੈਣਾ, ਪਰ ਮੈਂ ਚੂਹਾ ਕਿਵੇਂ ਪਛਾਣਾ ਵੀ ਕਿਹੜੇ ਚੂਹੇ ਦੀ ਢਿੱਡ 'ਚ ਹੀਰਾ ਹੈ? ਤਾਂ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ। ਉਹ ਕਹਿੰਦਾ ਉਹ ਜਿਹੜਾ ਨਾ ਇਕੱਲੇ ਹੀ ਅਲੱਗ ਪਾਸੇ ਬਹਿ ਨੱਚੀ ਜਾਂਦਾ, ਬਾਕੀ ਸਾਰਿਆਂ ਤੋਂ ਅੱਡ ਹੀ ਨੱਚੀ ਜਾਂਦਾ, ਉਹਨੂੰ ਫੜ ਲਾ। ਉਹਨੇ ਉਹ ਫੜਿਆ, ਉਹਦਾ ਢਿੱਡ ਚੀਰਿਆ, ਹੀਰਾ ਮਿਲ ਗਿਆ। ਉਹ ਜੁਐਲਰੀ ਵਾਲੇ ਨੇ ਕਿਹਾ, ਯਾਰ ਕਮਾਲ ਹੈ, ਤੈਨੂੰ ਇੰਨੇ ਚੂਹਿਆਂ ਚੋਂ ਕਿਵੇਂ ਪਤਾ ਲੱਗ ਗਿਆ ਵੀ ਤੇ ਹੀਰਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ ਜਦੋਂ ਜਿਹੜਾ ਡਿਜ਼ਰਵ ਨਾ ਕਰਦਾ ਹੋਵੇ, ਉਹਦੇ ਕੋਲ ਪੈਸੇ ਜਾਂ ਉਹਦੇ ਕੋਲੇ ਮਾਇਆ ਆ ਜੇ ਨਾ, ਉਹ ਸਭ ਤੋਂ ਪਹਿਲਾਂ ਆਪਦੇ ਕਬੀਲੇ ਤੋਂ ਅੱਡ ਹੁੰਦਾ। ਉਹ ਕਹਿੰਦਾ ਉੱਧਰ ਫਿਰਦਾ, ਦੇਖ ਲਓ, ਇਹਨਾਂ ਦੇ ਵਿੱਚ ਰਲਦਾ ਨਹੀਂ ਹੈਗਾ। ਇਹਨੂੰ ਕਹਿੰਦਾ ਤੁਸੀਂ, ਮੈਂ ਤੁਹਾਨੂੰ ਕੀ ਸਮਝਦਾ, ਮੇਰੇ ਕੋਲ ਹੀਰਾ ਹੈ। ਲੈ ਜੇ ਵਿੱਚ ਰਹਿੰਦਾ ਫੜਿਆ ਨਹੀਂ ਜਾਣਾ ਸੀ ਉਹ, ਠੀਕ ਹੈ ਨਾ? ਸੋ ਆਪਣਿਆਂ ਨੂੰ ਕਦੇ ਭੁੱਲਣਾ ਨਹੀਂ, ਚਾਹੇ ਤੁਹਾਡੇ ਕੋਚ ਨੇ, ਚਾਹੇ ਤੁਹਾਡੇ ਉਹ ਟੀਚਰ ਨੇ, ਚਾਹੇ ਤੁਹਾਡੇ ਮਾਪੇ ਨੇ, ਚਾਹੇ ਪੁਰਾਣੇ ਦੋਸਤ ਨੇ, ਜਿੱਡੇ ਮਰਜ਼ੀ ਅਹੁਦੇ ਤੇ ਚਲੇ ਜਾਓ, ਪਰ ਤੁਸੀਂ ਆਪਣਿਆਂ ਨੂੰ ਕਦੇ ਨਾ ਭੁੱਲੋ, ਉਹਨਾਂ ਦੇ ਵਿੱਚ ਹੀ ਰਹੋ। ਨਹੀਂ ਤਾਂ ਕਈ ਬੰਦੇ ਜਾ ਕੇ ਮਤਲਬ ਹੱਥ ਮਿਲਾਉਣੋਂ ਹੀ ਹਟ ਜਾਂਦੇ ਆਪਣੇ ਨਾਲ ਦਿਆਂ ਨਾਲ, ਜਿਨ੍ਹਾਂ ਨਾਲ ਖੇਡੇ ਹੁੰਦੇ ਆ। ਵੱਡ ਉਹ ਕਹਿੰਦੇ ਸ਼ਾਇਦ ਅਸੀਂ ਵੱਡੇ ਬਣ ਗਏ। ਵੱਡਾ ਕੌਣ ਬਣ ਗਿਆ ਇੱਥੇ? ਜਾਣਾ ਉਹਨਾਂ ਨੇ ਉਸ ਉਹਨਾਂ ਲੱਕੜਾਂ ਤੇ ਹੀ ਹੈ, ਜਾਣਾ ਉਹਨਾਂ ਨੇ ਉੱਥੇ ਹੀ ਹੈ, ਬਣਨੀ ਓਨੀ ਕੁ ਸਵਾਹ ਹੀ ਹੈ, ਠੀਕ ਹੈ ਨਾ? ਤਾਂ ਫਿਰ ਕਾਹਦੇ ਮਾਣ ਤਾਣ ਕਾਹਦਾ? ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਤੋ ਜੋ ਆਖਰੀ ਕੱਪੜਾ ਮਿਲਦਾ ਉਹਦੇ ਤਾਂ ਕੋਈ ਸਿਉਣ ਵੱਜੀ ਨਹੀਂ ਹੁੰਦੀ।
ਤੇ ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮੀਆਂ ਮੁਹੰਮਦ ਬਖਸ਼ ਦਾ ਕਲਾਮ ਹੈ ਇਹ। ਇੱਥੇ ਕੀ ਹੈ ਕਿ ਪ੍ਰਮਾਤਮਾ ਹਰੇਕ ਦਾ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਭਰਦਾ, ਕਿਸੇ ਕਿਸੇ ਦਾ ਭਰਦਾ। ਕੋਈ ਕੋਈ ਮੁੜ ਪਈ ਭਰ ਕੇ, ਬਾਕੀਆਂ ਦੇ ਖਾਲੀ ਰਹਿ ਗਏ। ਤੇ ਜਿੰਨਾ ਭਰ ਕੇ ਸਿਰ ਤੇ ਧਰਿਆ, ਜ਼ਿੰਮੇਵਾਰੀ ਵਾਲਾ ਘੜਾ ਜਿਹਨਾਂ ਦੇ ਸਿਰ ਤੇ ਧਰਿਆ ਜਾਂਦਾ, ਉਹ ਪੈਰ ਧਰਨ ਡਰ ਡਰ ਕੇ। ਮਤਲਬ ਬਹੁਤ ਡਰ ਡਰ ਕੇ ਪੈਰ ਧਰਨਾ ਪੈਂਦਾ ਜਦੋਂ ਤੁਹਾਡੇ ਸਿਰ ਤੇ ਕੋਈ ਜ਼ਿੰਮੇਵਾਰੀ ਹੋਵੇ। ਸੋ ਅੱਜ ਜ਼ਿੰਮੇਵਾਰੀ ਵਾਲਾ ਘੜਾ ਤੁਹਾਡਾ ਪ੍ਰਮਾਤਮਾ ਭਰਨ ਲੱਗਿਆ। ਬੜਾ ਬਚਾ, ਹੌਲੀ ਠਰਮੇ ਨਾਲ ਚੱਲਣਾ ਪੈਣਾ, ਤਾਂ ਤੁਹਾਡੀ ਜਿਹੜੀ ਨੌਕਰੀ ਆ ਉਹ ਵੀ ਤਰੱਕੀ ਕਰੂ, ਬਰਕਤਾਂ ਪੈਣਗੀਆਂ ਸਾਰੇ ਪਾਸੇ। ਸੋ ਮੈਂ, ਮੇਰਾ ਆਪਣਾ ਸ਼ਹਿਰ ਹੈ ਪਟਿਆਲਾ, ਮੈਂ ਇੱਥੇ ਛੇ ਸੱਤ ਸਾਲ ਮੈਂ ਇੱਥੇ ਬਤੌਰ ਜਦੋਂ ਕਲਾਕਾਰ ਮੈਂ ਵਿਚਰਦਾ ਸੀ, ਮੈਂ ਇੱਥੇ ਰਿਹਾ ਤੇ ਬਿੰਨੂ ਹੋਰਾਂ ਨਾਲ ਯੂਨੀਵਰਸਿਟੀ 'ਚ ਬਹੁਤ ਸਾਰਾ ਕੰਮ ਕੀਤਾ। ਸਾਰੇ ਜਿੰਨੇ ਵੀ ਯੂਨੀਵਰਸਿਟੀ ਦੇ ਥੀਏਟਰ ਆਰਟਿਸਟ ਜਾਂ ਥੀਏਟਰ ਡਿਪਾਰਟਮੈਂਟ ਦੇ ਕਲਾਕਾਰ ਜਾਂ ਇੱਥੇ ਯੂਥ ਫੈਸਟੀਵਲਾਂ 'ਚ, ਮਹਿੰਦਰਾ ਕਾਲਜ 'ਚ, ਕਦੇ ਫਿਜ਼ੀਕਲ ਕਾਲਜ 'ਚ ਬਹੁਤ ਵਾਰੀ ਆਇਆ। ਮੈਡੀਕਲ ਕਾਲਜ 'ਚ ਮੌਕਾ ਨਹੀਂ ਮਿਲਿਆ, ਔਖਾ ਕੰਮ ਹੈ ਇਹ। ਮਹਿੰਦਰਾ ਫਿਜ਼ੀਕਲ ਸਾਡਾ ਤਾਂ ਇਹੀ ਠੀਕ ਸੀ, ਠੀਕ ਹੈ ਨਾ। ਸੋ ਉਹ ਮੈਨੂੰ ਸਾਡੇ ਪਿੰਡ ਦਾ ਇੱਕ ਬੰਦਾ ਕਹਿੰਦਾ, ਕਹਿੰਦਾ ਤੈਨੂੰ ਵਧੀਆ ਡਾਕਟਰ ਦੀ ਨਿਸ਼ਾਨੀ ਦੱਸਾਂ? ਮੈਂ ਕਿਹਾ ਵੀ ਕੀ? ਕਹਿੰਦਾ ਜਿਹੜੇ ਡਾਕਟਰ ਦੇ ਐਨਕ ਨਾ ਲੱਗੀ ਹੋਵੇ ਉਹ ਤੋਂ ਦਵਾਈ ਨਾ ਲਿਆ ਕਰ। ਮੈਂ ਕੀ ਗੱਲ? ਕਹਿੰਦਾ ਮੈਡੀਕਲ ਦੀ ਪੜ੍ਹਾਈ ਇੰਨੀ ਔਖੀ ਹੈ, ਐਨਕ ਤਾਂ ਲੱਗਦੀ ਓ ਲੱਗਦੀ ਹੈ। ਕਹਿੰਦਾ ਇਹਦਾ ਮਤਲਬ ਪੜ੍ਹਿਆ ਨਹੀਂ, ਉਹਨੇ ਇੱਧਰੋਂ ਉੱਧਰੋਂ ਹੀ ਕੀਤੀ ਹੈ, ਕਹਿੰਦਾ ਮੈਡੀਕਲ। ਸੋ ਮੈਂ ਕਿਹਾ ਯਾਰ ਇਹ ਕਿਹੜਾ ਇਹ ਕਿਹੜਾ ਤਰੀਕਾ ਬਈ ਤੇਰਾ ਦੱਸਣ ਦਾ ਕ੍ਰਾਈਟੇਰੀਆ। ਸੋ ਜਿਨ੍ਹਾਂ ਦੇ ਨਹੀਂ ਹੈਗੀਆਂ, ਕੱਲ ਨੂੰ ਸਰਕਾਰ ਵੱਲੋਂ ਕਰ ਦਾਂਗੇ ਆਪਾਂ ਹੈਲਪ, ਯਕੀਨ ਤਾਂ ਬਣੇ ਲੋਕਾਂ ਦਾ। ਹੱਸਣ ਖੇਡਣ ਮਨ ਕਾ ਚਾਅ। ਸਭ ਤੋਂ ਵਧੀਆ ਜਿਹੜੀ ਚੀਜ਼ ਹੈ ਕਿ ਅੱਜ ਦੀ ਡੇਟ 'ਚ ਜੇ ਕੋਈ ਦਿਲੋਂ ਹੱਸ ਲੇ ਤਾਂ ਉਹਦੇ ਵਰਗਾ ਕੋਈ ਮੇਰੇ ਖਿਆਲ 'ਚ ਖੁਸ਼ਕਿਸਮਤ ਨਹੀਂ, ਕਿਉਂਕਿ ਇੰਨੇ ਝਮੇਲੇ, ਇੰਨੇ ਪੰਗੇ, ਇੰਨੀਆਂ ਟੈਨਸ਼ਨਾਂ, ਫਿਊਚਰ ਦੀਆਂ ਸੋਚਾਂ, ਮਤਲਬ ਨਰਸਰੀ, ਪ੍ਰੀ ਨਰਸਰੀ, ਉੱਥੇ ਵੀ ਮਤਲਬ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਬੱਚਿਆਂ ਨੂੰ ਗਾਲਾਂ ਪੈਂਦੀਆਂ ਨੇ, ਇੱਕ ਨੰਬਰ ਘੱਟ ਕਿਉਂ ਆ ਗਿਆ, ਜ਼ੀਰੋ ਪੁਆਇੰਟ ਦੋ ਪਰਸੈਂਟ ਘੱਟ ਕਿਉਂ ਆ ਗਏ।
ਹੈ ਨਾ? ਇੰਨਾ ਛੋਟੇ ਬੱਚਿਆਂ ਤੇ ਵੀ ਇੰਨਾ ਪ੍ਰੈਸ਼ਰ ਹੈ। ਤਾਂ ਆਪਾਂ ਸੁਣਦੇ ਹਾਂ, ਕੋਟ ਕੋਟੇ ਬਾਰੇ ਸੁਣਦੇ ਰਹਿੰਦੇ ਹਾਂ। ਦੇਖੋ, ਉੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਬੱਚਿਆਂ ਤੇ, ਉੱਥੇ ਸੁਸਾਈਡ ਹੁੰਦੇ ਹੁੰਦੇ ਆ, ਮਾਪੇ ਐਕਸਪੈਕਟ ਕਰਦੇ ਆ ਬਹੁਤ ਜ਼ਿਆਦਾ, ਨਹੀਂ ਕਈ ਵਾਰ ਹੁੰਦਾ ਉਹ ਰਿਜ਼ਲਟ, ਤਾਂ ਬੱਚੇ ਡਿਪਰੈਸ਼ਨ ਵੱਲ ਜਾਂਦੇ ਆ। ਤਾਂ ਫ੍ਰੀ ਮਾਈਂਡ ਰੱਖੋ। ਕੁੜੀਆਂ ਤਾਂ ਖੈਰ ਪੜ੍ਹ ਲੈਂਦੀਆਂ, ਇਹਨਾਂ ਦਾ ਨੰਬਰ ਹਮੇਸ਼ਾ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ, ਅਖਬਾਰ 'ਚ ਪੜ੍ਹ ਲਓ, ਦਸਵੀਂ ਚੋਂ ਕੁੜੀਆਂ ਨੇ ਬਾਜੀ ਮਾਰੀ, ਬਾਰ੍ਹਵੀਂ ਚੋਂ ਫੇਰ ਕੁੜੀਆਂ ਫਸਟ, ਬੀਏ ਚੋਂ ਫੇਰ ਫਸਟ, ਐਮਏ 'ਚ ਫੇਰ ਕੁੜੀਆਂ ਨੇ ਅੱਗੇ। ਪਰ ਹਾਂ, ਇੰਨਾ ਕਹਿ ਵੀ ਇਸ ਗੱਲ ਦੀਆਂ ਵਧਾਈਆਂ ਕਿ ਪੜ੍ਹਦੀਆਂ ਨੇ ਔਰ ਨੰਬਰ ਲੈਂਦੀਆਂ ਨੇ, ਹਰ ਫੀਲਡ ਦੇ ਵਿੱਚ ਅਚੀਵ ਕਰਦੀਆਂ ਨੇ। ਪਰ ਇੱਕ ਗੱਲ ਹੈ ਵੀ ਪੇਪਰ ਔਖਾ ਆ ਜੇ ਨਾ ਥੋੜ੍ਹਾ ਜਿਹਾ, ਸਭ ਤੋਂ ਪਹਿਲਾਂ ਰੋਣ ਵੀ ਇਹੀ ਲੱਗਦੀ ਹੈ। ਅਸੀਂ ਐਂ ਬੈਠੇ ਹੁੰਦੇ, ਚੱਲ ਵੱਧ ਤੋਂ ਵੱਧ ਪੱਖਾ ਦੇਖ ਲਓ, ਗਾਡਰ ਗਿਣ ਲਓ, ਹੈਨਾ। ਅੱਛਾ, ਅਠਾਨਵੇਂ ਪਰਸੈਂਟ ਨੰਬਰ ਆ ਜਾਣ ਤਾਂ ਵੀ ਜਿਹੜਾ ਪੇਪ ਜਿਹੜਾ ਪੇਪਰ ਚੈੱਕਰ ਹੈ ਉਹਨੂੰ ਗਾਲਾਂ, ਪਤਾ ਨਹੀਂ ਮੱਖੀ ਚੂਸ ਕੰਜੂਸ ਕੌਣ ਬੈਠਾ ਥਾ, दो नंबर और देता दीपिका से आगे हो जाती। ਇੱਧਰ ਦੇਖੋ ਤੁਸੀਂ ਜਿਗਰੇ, ਸਾਡੇ ਜਿਗਰੇ, ਦਰਿਆ ਦਿਲ, ਚਾਲੀ ਨੰਬਰ ਵੀ ਆ ਜਾਣ ਨਾ, ਦੁਆਵਾਂ ਦਿੰਨੇ ਆ ਅਸੀਂ, ਆਹ ਕਿਹੜਾ ਰੱਬ ਦਾ ਬੰਦਾ ਬੈਠਾ ਸੀ, ਉਹ ਤੇਤੀ ਦਾ ਕਰਕੇ ਆਏ ਸੀ, ਚਾਲੀ ਕਿੱਥੋਂ ਆ ਗਏ, ਆਹ ਸੱਤ ਨੰਬਰ ਕਿੱਥੋਂ ਪਾਤੇ ਹੋਏ? ਜਿੰਨੇ ਨੰਬਰਾਂ ਨਾਲ ਇੱਕ ਕੁੜੀ ਪਾਸ ਹੁੰਦੀ ਹੈ, ਉਹਨਾਂ ਤਿੰਨ ਮੁੰਡੇ ਪਾਸ ਹੋ ਜਾਂਦੇ ਨੇ। ਕੁਝ ਨਹੀਂ ਹੁੰਦਾ। We have only one life to live. ਕੱਲੇ ਨੰਬਰਾਂ ਨਾਲ ਨਹੀਂ, ਪਰਸਨੈਲਿਟੀ ਨੂੰ ਡਿਵੈਲਪ ਕਰੋ। ਬਹੁਤ ਸਾਰੀਆਂ ਮੱਲਾਂ ਜਿਹੜੀਆਂ ਨੇ ਉਹ ਘੱਟ ਨੰਬਰਾਂ ਵਾਲਿਆਂ ਨੇ ਵੀ ਮਾਰੀਆਂ ਨੇ, ਐਸੀ ਗੱਲ ਨਹੀਂ, ਦੁਨੀਆ ਭਰ ਦੀਆਂ ਐਗਜ਼ਾਮਪਲਾਂ ਨੇ, ਹੈਨਾ। ਪਰ ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਪੜ੍ਹੋ ਨਾ, ਐਫਰਟ ਵੱਲੋਂ ਕੋਈ ਕਮੀ ਨਾ ਛੱਡੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਿਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਕਈ ਵਾਰੀ ਨਹੀਂ ਲੱਗਦੇ ਫੁੱਲ ਹਰੇਕ ਬੂਟੇ ਨੂੰ, ਉਹਨੇ ਨਹੀਂ ਫਲ ਲੱਗਦੇ ਉਹਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਛੱਡ ਜਾਈਏ, ਦਿਲ ਹੀ ਛੱਡ ਜਾਈਏ ਵੀ ਨਹੀਂ ਯਾਰ। ਤੁਸੀਂ ਦੇਖਿਓ ਕਦੇ, ਮੈਂ ਆਪਣੇ ਕਮਰੇ 'ਚ ਵੀ ਖੈਰ ਰੱਖਿਆ ਹੋਇਆ ਤੇ ਇੱਕ ਵਾਲ ਕਲੌਕ ਹੈ, ਉਹਦੇ ਮੈਂ ਸੈੱਲ ਕੱਢ ਰੱਖੇ ਆ। ਆਪਣੇ ਆਪਣੇ ਨਾ ਸਮਾਜ ਦੇ ਵਿੱਚ ਇਹਨੂੰ ਬਦਸ਼ਗਨੀ ਮੰਨਦੇ ਆ ਵੀ ਖੜੀ ਘੜੀ ਘਰੇ ਨਹੀਂ ਰੱਖ। ਮੇਰੀ ਮਾਂ ਵੀ ਕਹਿੰਦੀ ਰਹਿੰਦੀ ਹੈ, ਬੇ ਪੁੱਤ ਘੜੀ ਖੜੀ ਨਹੀਂ ਹੋਣੀ ਚਾਹੀਦੀ ਬੇ। ਮੈਂ ਕਿਹਾ ਕੋਈ ਨਹੀਂ ਬੇਬੇ, ਕੁਝ ਨਹੀਂ ਹੁੰਦਾ। ਪਰ ਉਸ ਘੜੀ ਤੋਂ ਮੈਂ ਇਨਸਪਾਇਰ ਹੁੰਨਾ ਕਿ ਇਹ ਦੇਖੋ ਕਿ ਹਰ ਵਾਰ ਤੁਹਾਡੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ। ਸਟੂਡੈਂਟ ਸੋਚਦਾ ਮੈਂ ਪਚਾਨਵੇਂ ਪਰਸੈਂਟ ਨੰਬਰ ਲੈ ਕੇ ਜਾਊਂਗਾ, ਅੱਸੀ ਰਹਿ ਜਾਂਦੇ ਨੇ। ਬਿਜ਼ਨਸਮੈਨ ਸੋਚਦਾ ਆਹ ਜਿਹੜੀ ਫੈਕਟਰੀ ਹੈ ਮੈਨੂੰ ਇੰਨਾ ਦਾ ਪ੍ਰੋਫਿਟ ਕਰੂਗੀ, ਉਹ ਫੈਕਟਰੀ ਲਾਸ ਜਿਹੜੀ ਆ ਉਹ ਦੇ ਵਿੱਚ ਚਲੀ ਜਾਂਦੀ ਹੈ। ਬਾਲੀਵੁੱਡ ਵਾਲੇ ਸੋਚਦੇ ਆ ਇਸ ਫਿਲਮ ਤੋਂ ਬਾਅਦ ਸੁਪਰਸਟਾਰ ਬਣ ਜਾਊਂਗਾ, ਫਿਲਮ ਸੁਪਰ ਫਲਾਪ ਹੋ ਜਾਂਦੀ ਹੈ। ਪੋਲੀਟੀਸ਼ੀਅਨ ਸੋਚਦਾ ਇੰਨੀਆਂ ਸੀਟਾਂ ਜਿੱਤ ਕੇ ਮੈਂ ਐਂ ਕਰ ਦੂੰਗਾ, ਆਹ ਕਰ ਲੂੰਗਾ, ਸਾਰੀਆਂ ਸੀਟਾਂ ਹਾਰ ਜਾਂਦਾ।
ਇਸ ਵੇਲੇ ਖੱਟ ਖਾਸ ਤੌਰ ਤੇ ਜ਼ਿਆਦਾਤਰ ਤਾਂ ਡਿਪਰੈਸ਼ਨ ਜਾਂ ਨੈਗੇਟਿਵਿਟੀ ਆ ਜਾਂਦੀ ਹੈ ਕਿ ਮੈਂ ਰੱਬ ਦਾ ਕੀ ਵਿਗਾੜਿਆ ਸੀ, ਮੈਂ ਤਾਂ ਦਿਨ ਰਾਤ ਮਿਹਨਤ ਵੀ ਕੀਤੀ, ਮੇਰੇ ਇੰਨੇ ਘੱਟ ਨੰਬਰ ਕਿਉਂ ਆਏ ਜਾਂ ਮੈਂ ਫੇਲ ਕਿਉਂ ਹੋ ਗਿਆ। ਉਸ ਵੇਲੇ ਤੁਸੀਂ ਉਸ ਖਰਾਬ ਘੜੀ ਨੂੰ ਦੇਖਿਓ। According to law of this nature, ਕੁਦਰਤ ਦੇ ਇਸ ਕਾਨੂੰਨ ਮੁਤਾਬਕ ਇੱਕ ਬੰਦ ਪਈ, ਇੱਕ ਖਰਾਬ ਹੋਈ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰ ਸਹੀ ਟਾਈਮ ਦਿੰਦੀ ਹੈ। ਬਾਰਾਂ ਵੱਜ ਕੇ ਪੰਜ ਮਿੰਟ ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ ਬਾਰਾਂ ਪੰਜ ਤੇ, ਇੱਕ ਵਾਰੀ ਰਾਤ ਨੂੰ ਬਾਰਾਂ ਪੰਜ ਤੇ। ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਡੈੱਡ ਚੀਜ਼ ਚੌਵੀ ਘੰਟੇ 'ਚ ਦੋ ਵਾਰੀ ਸਹੀ ਹੋ ਸਕਦੀ ਹੈ, ਫਿਰ ਆਪਣੇ ਸਾਹ ਤਾਂ ਚੱਲਦੇ ਨੇ, ਆਪਾਂ ਤਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਹਾਂ। ਐਫਰਟ ਕਰਨੀ ਪਊਗੀ ਪਰ ਉਹਦੇ ਵਾਸਤੇ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਬੁਰਕੀ ਵੀ ਐਫਰਟ ਕਰਕੇ ਮੂੰਹ 'ਚ ਪਾਉਣੀ ਪੈਂਦੀ ਆ, ਆਪੀ ਤਾਂ ਬੁਰਕੀ ਵੀ ਨਹੀਂ ਮੂੰਹ 'ਚ ਜਾਂਦੀ ਨਾ। ਸੋ ਕੀਪ ਟਰਾਈਂਗ ਔਰ ਟਰਾਈਂਗ ਹਾਰਡ। ਸਕਸੈਸ ਨੂੰ ਇੱਕੋ ਹੀ ਰਸਤਾ ਜਾਂਦਾ, ਉਹਦਾ ਨਾਮ ਹੈ ਹਾਰਡ ਵਰਕ। ਇੱਧਰ ਉੱਧਰ ਰਸਤਾ ਅਪਣਾ ਲਓਗੇ, ਥੋੜੇ ਜਿਹੇ ਸਮੇਂ ਲਈ ਸਕਸੈਸ ਆ ਵੀ ਜਾਊਗੀ, ਪਰ ਜ਼ਿਆਦਾ ਦੇਰ ਰਹਿਣੀ ਨਹੀਂ ਫਿਰ ਉਹ। ਬਾਈਪਾਸ ਵਾਲਾ ਨਹੀਂ ਹੁੰਦਾ ਜੀ, ਤਾਂ ਜਿਹੜਾ ਰਸਤਾ ਸਿੱਧਾ ਬਣਿਆ ਉਸੇ ਤੇ ਜਾ ਕੇ ਕਾਮਯਾਬੀਆਂ ਹੁੰਦੀਆਂ ਨੇ। ਤੁਹਾਨੂੰ ਅੱਜ ਸਕਸੈਸ ਦੀ ਪਹਿਲੀ ਪੌੜੀ ਚੜ੍ਹਨ ਲੱਗੇ ਹੋ। ਬਤੌਰ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ, ਪੰਜਾਬ ਪਰਿਵਾਰ ਦੇ ਚੁਣੇ ਹੋਏ ਮੁਖੀਆ ਹੋਣ ਦੇ ਨਾਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਅਗਲੀਆਂ ਦੋ ਦੋ ਤਿੰਨ ਤਿੰਨ ਨੌਕਰੀਆਂ ਵਾਸਤੇ ਮੇਰੇ ਕੋਲ ਮਿਲਦੇ ਰਹਿੰਦੇ ਆ ਕਿ ਮੇਰੀ ਤੀਜੀ ਨੌਕਰੀ ਹੈ ਜੀ, ਫਿਰ ਮੈਂ ਆਹ ਪੇਪਰ ਦੇਤਾ, ਫਿਰ ਮੈਂ ਆਹ ਪੇਪਰ ਦੇਤਾ, ਹੁਣ ਮੈਂ ਅੱਜ ਮੈਂ ਸਭ ਤੋਂ ਟੌਪ ਦੀ ਨੌਕਰੀ ਜਿਹੜੀ ਹੈ ਉਹ ਲੈ ਰਿਹਾ। ਵਧੀਆ ਗੱਲ ਹੈ। ਪਹਿਲਾਂ ਪਝੱਤਰ ਸਾਲਾਂ 'ਚ ਇੱਕ ਮੌਕਾ ਨਹੀਂ ਮਿਲਿਆ, ਹੁਣ ਸਾਲ 'ਚ ਦੋ ਸਾਲ 'ਚ ਦੋ ਦੋ ਤਿੰਨ ਤਿੰਨ ਮਿਲ ਰਹੇ ਹੈ। ਫਾਇਦਾ ਲਓ। ਸਰਕਾਰਾਂ ਦਾ ਕੰਮ ਹੀ ਹੁੰਦਾ ਹੈ ਸਹੂਲਤਾਂ ਦੇਣਾ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ, ਭਾਵੇਂ ਮੁਹੱਲਾ ਕਲੀਨਿਕ ਹੋਣ, ਭਾਵੇਂ ਐਸ ਐਸ ਐਸ, ਭਾਵੇਂ ਉਹ ਲਾਇਬ੍ਰੇਰੀਆਂ ਹੋਣ, ਭਾਵੇਂ ਸਕੂਲ ਹੋਣ, ਭਾਵੇਂ ਹਸਪਤਾਲ ਬਣਾਈਏ, ਮੈਡੀਕਲ ਕਾਲਜ ਬਣਾ ਰਹੇ ਹਾਂ। ਕਪੂਰਥਲਾ, ਹੁਸ਼ਿਆਰਪੁਰ, ਸੰਗਰੂਰ, ਜਲੰਧਰ ਮੈਡੀਕਲ ਕਾਲਜ ਬਣਾ, ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ ਹਾਂ ਔਰ ਅਗਲੇ ਚਾਲੀ ਪੰਜਾਹ ਸਾਲ ਦੇ ਡਿਜ਼ਾਈਨ ਬਣਾ ਰਹੇ ਹਾਂ ਉਹਦੇ। ਨਹੀਂ ਤਾਂ ਲਾਲ ਇੱਟਾਂ ਜਿਹੀਆਂ ਲਾ ਦਿੰਦੇ ਨੇ, ਇੰਨੀਆਂ ਡਿਪਰੈਸਿੰਗ ਹੁੰਦੀਆਂ ਨਾ ਉਹ। ਸਰਕਾਰੀ ਬਿਲਡਿੰਗਾਂ ਤੇ ਲਾਲ ਇੱਟਾਂ ਜਿਹੀਆਂ ਇੰਨੀਆਂ ਭੈੜੀਆਂ ਲੱਗਦੀਆਂ, ਬੰਦਾ ਪਹਿਲਾਂ ਹੀ ਡਰ ਜਾਂਦਾ, ਲਾਲ ਜਿਹੀਆਂ ਇੱਟਾਂ ਨੇ ਯਾਰ, ਬੜਾ ਡਰ ਲੱਗਦਾ ਯਾਰ। ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਣਗੀਆਂ, ਖਾਸ ਤੌਰ ਤੇ ਮੈਡੀਕਲ ਫੀਲਡ ਦੇ ਵਿੱਚ, ਹੈਲਥ ਵਾਲੇ ਫੀਲਡ ਦੇ ਵਿੱਚ ਤੇ ਐਜੂਕੇਸ਼ਨ ਵਾਲੇ ਫੀਲਡ ਦੇ ਵਿੱਚ। ਔਰ ਜਿੰਨੇ ਵੀ ਕੋਈ ਪੇਪਰ ਦੇ ਤੇ ਕੋਈ ਰਹਿ ਗਏ ਜਾਂ ਕੋਈ ਸਰਕਾਰਾਂ ਦੀਆਂ ਅਣਗਹਿਲੀਆਂ ਦਾ ਸ਼ਿਕਾਰ ਪੁਰਾਣੀਆਂ ਦਾ ਹੋ ਗਏ, ਅਸੀਂ ਕੋਸ਼ਿਸ਼ ਉਹਨਾਂ ਦੀ ਇਹੀ ਕਰ ਰਹੇ ਹਾਂ ਕਿ ਭਾਵੇਂ ਕੋਈ ਮਤਲਬ ਸਾਨੂੰ ਆਪਣੇ ਰੂਲ ਅਮੈਂਡ ਕਰਨੇ ਪੈਣ, ਕਿਵੇਂ ਨਾ ਕਿਵੇਂ ਉਹਨਾਂ ਨੂੰ ਐਡਜਸਟ ਕਰਨਾ ਹੀ ਕਰਨਾ। ਕਈ ਤਾਂ ਜੀ ਨਾਰੇ ਲਾਉਂਦੇ ਓਵਰ ਏਜ ਹੋ ਗਏ, ਉਮਰਾਂ ਵੱਧ ਗਈਆਂ ਉਹਨਾਂ ਦੀ, ਉਮਰ ਮਤਲਬ ਉਮਰ ਚਲੀ ਗਈ ਉਹਨਾਂ ਦੀ ਨੌਕਰੀ ਕਰਨ ਵਾਲੀ।
ਅਸੀਂ ਹੁਣ ਵਧਾ ਦਿਆਂਗੇ, ਕੋਈ ਗੱਲ ਨਹੀਂ, ਅਮੈਂਡ ਕਰਨਾ ਉਹਨਾਂ ਨੂੰ ਵੀ ਹੱਕ ਹੈ। ਸੋ ਇਸ ਕਰਕੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ। ਸਾਡੇ ਵੱਲੋਂ ਜਿਵੇਂ ਕਹਿੰਦੇ ਆ ਖੁੱਲੇ ਗੱਫੇ ਨੇ, ਤੇ ਤੁਸੀਂ ਮੈਰਿਟ ਦੇ ਵਿੱਚ ਆਓ, ਪੜੋ, ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਆਈਏਐਸ ਦੇ ਐਗਜ਼ਾਮ ਦਿਓ, ਆਈਪੀਐਸ ਦੇ ਐਗਜ਼ਾਮ ਦਿਓ, ਯੂਪੀਐਸਸੀ ਦੇ ਸੈਂਟਰ ਵੀ ਖੋਲਾਂਗੇ ਤਾਂ ਕਿ ਤੁਹਾਨੂੰ ਮੌਕਾ ਮਿਲੇ ਤੇ ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਪੈਨ ਔਰ ਵੱਡੇ ਵੱਡੇ ਫੈਸਲੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਜਿਉਂਦੇ।